ਇਸ ਵਕਤ ਦੀ ਸਭ ਤੋਂ ਵੱਡੀ ਖਬਰ ਖਰੜ ਦੇ ਪਿੰਡ ਘੜੂਆਂ ਚੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਘੜੂਆਂ ਦੇ ਵਿੱਚ ਕਬਾੜ ਦੀ ਦੁਕਾਨ ਨੂੰ ਲੱਗੀ ਅੱਗ, ਲੱਖਾਂ ਦਾ ਸਮਾਨ ਹੋਇਆ ਸੜ ਕੇ ਸੁਆਹ। ਦੂਜੇ ਪਾਸੇ ਪਿੰਡ ਵਾਸੀਆਂ ਨੇ ਕਿਹਾ ਕਿ ਕਬਾੜ ਦਾ ਕੰਮ ਕਰਨ ਵਾਲੇ ਨੇ ਖੁਦ ਲਗਾਈ ਅੱਗ। ਦੇਖੋ ਤਸਵੀਰਾਂ ਖਰੜ ਤੋਂ ਪਿੰਡ ਘੜੂਆਂ ਦੀਆਂ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ, ਕੀ ਕਹਿ ਰਹੇ ਨੇ ਪਿੰਡ ਵਾਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਿੰਡ ਦੇ ਲੋਕ ਕਹਿ ਰਹੇ ਆ ਕਿ ਤੁਸੀਂ ਖੁਦ ਅੱਗ ਲਗਾਉਂਦੇ ਹੋ?
खुद अपने सामान से कोई आग लगा दूंगा जी?
ਨਹੀਂ, ਕਹਿੰਦੇ ਤਾਂਬੇ ਦੀਆਂ ਤਾਰਾਂ ਕੱਢਣੇ ਖਾਤਰ ਕੇਬਲ ਦੀ ਤਾਰਾਂ ਨੂੰ ਅੱਗ ਲਾਉਂਦੇ ਹੋ।
नहीं, ਕਿਹੜਾ ਦਿਖਾਓ ਨਾ ਤੁਸੀਂ, ਹੋਰ ਉਧਰ ਅੰਦਰ ਜਾ ਕੇ ਦੇਖੋ,
ਨਹੀਂ ਸਰ,
ਉਹ ਆ ਦੇਖੋ, ਆ ਵੀ ਪੜੋਸੀ ਆ, ਅਸੀਂ ਵੀ
कहीं है आग फूके ਹੋਇਆ?
ਹੁਣ ਨਵੀਂ ਨਵੀਂ
ਪੜੋਸੀ ਹੈ। ਹਾਂ, ਇਹ ਤਾਂ ਇੱਕ ਪਿੰਡ ਵਾਲਿਆਂ ਤੇ ਪਹਿਲਾਂ ਤਾਂ ਅਸੀਂ ਕੰਪਲੇਨ ਕਰੂੰਗੇ।
नहीं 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 नहीं, ਅਸੀਂ नहीं लगा। हाँ,
ਸਾਡਾ ਰਬੜ ਦਾ ਕੰਮ ਹੈ, ਸਾਡੀ ਰਬੜ ਜਲ ਜੂਗੀ ਜੇ ਇਹੋ ਜਿਹੇ ਜੀ ਕੰਮ ਕਰਨਗੇ।
वो आग तो ठंड के मौसम में लकड़ लुकड़ मेरे लेबर वाले फूक लेते हैं, रबड़ तारा थोड़े फूकते हैं जी ਅਸੀਂ।
ਲੱਕੜ ਲੁੱਕੜ ਨੂੰ ਅੱਗ ਲਾਉਂਦੇ ਆ, ਹੋਰ ਕੁਛ ਨਹੀਂ ਹੈ।
ਕਹਿੰਦੇ ਤਾਂਬਾ ਕੱਢਣੇ ਖਾਤਰ ਤਾਰਾਂ ਫੂਕਦੇ ਆ।
ਨਹੀਂ ਨਹੀਂ, ਐਸਾ ਕੁਛ ਨਹੀਂ ਹੈ ਜੀ।
कोई नहीं नहीं, कोई नहीं, ना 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 ना, ये एक महीना पहले लगा है बिजली वाले का।
ਅੱਛਾ, ਕੋਈ ਇਹ ਤੁਸੀਂ ਆਪ ਨਹੀਂ ਲਾਈ ਅੱਗ? ਅੱਛਾ
ਆ ਜੈਂਪਰ ਉੱਤੇ ਲੱਗਿਆ ਆਪਣਾ ਟਰੈਕ ਦਾ ਹੀ
ये पहले ही आग आज तक नहीं लगे है, जंपर लगने करके ਇਹਦੇ ਵਿੱਚ से चिंगारी गिरी है, वो जब आग पड़े है।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਫਿਰ?
1 लाख से ऊपर का नुकसान हो गया मेरा। मैं अपने आप अपना सामान जला के नुकसान कर लूं।
ਆਪਣਾ।
ਇਹੋ ਜਿਹਾ ਕਿਆ ਰੱਖਿਆ ਪਤਾ ਜਿਹੜਾ ਉਰੇ ਜਿਹੜਾ?
प्लास्टिक का सामान था जी।
ਅੱਛਾ, ਪਲਾਸਟਿਕ ਦਾ ਸਮਾਨ ਤਾਂ। ਕਿਆ ਆਪਾਂ ਜਿਹੜੀ ਕਬਾੜ ਦੀ ਦੁਕਾਨ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਕਰ ਸਕਦੇ ਹਾਂ?
ये जब आपा ने दुकान कराया था ना 2010 च, कल्ला ही दुकान था, उधर कोई नहीं था,
ਹਾਂ ਹਾਂ
ਕੋਈ ਆੜ ਲਿਆ ਕੇ
ठीक है जी।
ਹਾਂ
ਖਰਚਾ ਜੀ।
अब रिहायशी इलाका हो गया, अब भी ये दुकान अगर इतनी घर नहीं है अगल बगल में, तुसी देख लो।
ਆ ਦੋਏ ਖੰਬੇ ਵੀ ਨਹੀਂ ਤੇ ਇੱਥੇ ਹੈਗੇ, ਖੰਬੇ ਵੀ ਉਹਦੇ ਬਾਅਦ ਰੋਡ ਬਣਨੇ ਤੇ ਬਾਅਦ ਆਏ ਆ, ਪਹਿਲਾਂ ਖੰਭਾ ਵੀ ਇੱਥੇ ਕੋਈ ਨਹੀਂ ਤਾਂ ਹੈਗਾ
ਹਾਂ।
एक बस ये सेटरिंग वाले हैं, ये भी किराए वाले हैं, एक हम हैं, और तो कोई रहस्य है नहीं,
ਜੀ। ਦੁਕਾਨਾਂ ਹੀ ਆ।
रहस वाला तो है नहीं।
ਹੁਣ ਰਿਹਾਇਸ਼ ਆ ਗਈ, ਹੁਣ ਦੁਕਾਨ ਬਦਲੂਗੇ ਫਿਰ?
हाँ, अभी कोई बात नहीं, अगर लोग कहेंगे तो बदल देंगे, बंद कर देंगे, कोई बात नहीं।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਜਿਹੜੀ ਉਰੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਵਜੇ ਦਾ ਵਾਕਾ ਹੈ?
ਇਹ ਹੈ 2 ਘੰਟੇ ਦਾ ਜੀ ਵਾਕਾ, 2 ਘੰਟੇ ਹੋ ਗਏ ਤਕਰੀਬਨ ਖੜਿਆਂ ਨੂੰ।
ਹਾਂ ਹਾਂ
ਇਹ ਜਿਹੜਾ ਅੱਗ ਦਾ ਕਾਰਨ ਹੈ, ਇਹ ਆਪ ਲਾਉਂਦਾ। ਇਹ ਲੱਗੀ ਬਿਜਲੀ ਦੇ ਨਾਲ ਲੱਗੀ ਨਹੀਂ ਅੱਗ।
ਹਾਂ, ਆਪ ਲਾਂਦਾ ਜੀ?
ਜੇ ਬਿਜਲੀ ਨਾਲ ਲੱਗੀ ਹੁੰਦੀ ਨਾ, ਕੋਈ ਤਾਰ ਤੂਰ ਟੁੱਟੀ ਹੁੰਦੀ। ਇਹ ਡੇਲੀ ਦਾ ਕੰਮ ਹੈ ਇਸ ਬੰਦੇ ਦਾ।
ਫਿਰ ਤੁਸੀਂ ਸ਼ਿਕਾਇਤ ਨਹੀਂ ਕਰਦੇ ਹੈਗੇ? ਰਿਹਾਇਸ਼ੀ ਇਲਾਕਾ ਹੈ ਉਰੇ, ਹੋਰ ਵੀ ਵੱਡੀ ਦੁਰਘਟਨਾ ਹੋ ਸਕਦੀ।
ਸ਼ਿਕਾਇਤ, ਮੇਰੀ ਗੱਲ ਸੁਣੋ, ਸੁਣੋ। ਇੱਥੇ ਹੁਣ ਪ੍ਰਸ਼ਾਸਨ ਵੀ ਖੜਾ ਹੈਗਾ।
ਹਾਂ,
ਪਿੱਛੇ ਜੀ ਜਦੋਂ ਪਰਾਲੀ ਦਾ ਝੰਜੜ ਦਾ ਤੁਹਾਨੂੰ ਪਤਾ ਹੀ, ਪਰਾਲੀ ਦਾ ਝੰਜੜ ਕਿਆ ਹੈ ਜੱਟਾਂ ਦੇ ਨਾਲ, ਕਿਸਾਨਾਂ ਦੇ ਨਾਲ। ਉੱਥੇ ਫਿਰ ਡੀਸੀ ਸਾਹਿਬ ਜ਼ਿਲ੍ਹੇ ਦੇ ਮਾਲਕ, ਐਸਐਸਪੀ ਸਾਹਿਬ ਉਹ ਵੀ ਜ਼ਿਲ੍ਹੇ ਦੇ ਮਾਲਕ, ਤੇ ਹੋਰ ਜੇ ਉਹਨਾਂ ਕੋਲ ਰਿਪੋਰਟ ਪਹੁੰਚ ਸਕਦੀ ਹੈ ਤਾਂ ਉੱਪਰ ਨੂੰ ਹੋਰ ਕਿੱਥੇ ਪਹੁੰਚੂਗੀ? ਉਹਨਾਂ ਨੂੰ ਕਹਿ ਲਿਆ ਇਸ ਬਾਰੇ ਸਾਬਕਾ ਸਰਪੰਚ ਨੇ, ਇੰਦਰਿੰਦਰ ਸਿੰਘ ਨੇ, ਨਰਿੰਦਰ ਸਿੰਘ ਗਾਂਧੀ ਨੇ ਕਹਿ ਲਿਆ, ਇਹਦੇ ਤੇ ਕੋਈ ਅਸਰ ਨਹੀਂ ਹੋਇਆ ਕਿਸੇ ਤੇ। ਜਿੱਥੇ ਕਬਾੜੀਏ ਬੈਠੇ ਉੱਥੇ ਸਾਰਾ ਕੁਝ ਬੈਠੇ ਤੇ
ਅਗਰ ਅੱਜ ਨਾ ਇਹ ਕਾਬੂ ਪਾਇਆ ਜਾਂਦਾ ਤਾਂ ਵੱਡੀ ਦੁਰਘਟਨਾ ਹੋ ਸਕਦੀ।
ਵੱਡੀ ਹੋ ਸਕਦੀ ਸੀ। ਪਿੰਡ ਵੀ ਜਾਗੜੇ, ਧੂੰਆਂ ਪਿੰਡ ਦੇ ਬਾਹਰ ਪਹੁੰਚ ਗਿਆ ਤਾਂ ਅਸੀਂ ਘਰ ਕੋਲ ਖੜ ਕੇ ਦੇਖਿਆ ਆਪਣੇ।
ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀ ਚਾਹੁੰਦੇ ਹੋ?
ਬਾਕੀ ਇਹਨੂੰ ਚੁਕਾਓ ਇੱਥੋਂ, ਇਹ ਚੱਕਣੇ ਚਾਹੀਦੇ ਆ। ਉਸੇ ਰਸਤੇ 'ਚ ਆਉਂਦੇ ਜਿਹੜੇ ਗੰਦ ਪਾਇਆ ਹੋਇਆ, ਜਿੱਥੇ ਆਪਾਂ ਖੜੇ ਆ ਇਹ ਸਰਕਾਰ ਦੀ ਜ਼ਮੀਨ ਹੈ, ਇਸ ਤੇ ਵੀ 11 ਫੁੱਟ 20 ਫੁੱਟ ਹੋਰ ਸਰਕਾਰ ਦੀ ਜਗ੍ਹਾ ਹੈ ਜਿਹੜੀ ਇਹਨਾਂ ਨੇ ਮੱਲੀ ਹੋਈ ਹੈ। ਜੇ ਇਹਨਾਂ ਨੂੰ ਕੋਈ ਮਾਤੜ ਕਹਿ ਦਿੰਦਾ ਕਿ ਤੇਰੇ ਬਾਪ ਦੀ ਜਗ੍ਹਾ ਐ ਬੋਲਦੇ ਆ ਇਹ। ਠੀਕ ਨਹੀਂ ਜੀ? ਬਸ ਇਹ ਕੁਛ ਅਸੀਂ ਕਹਿਣਾ ਵੀ ਇਹ ਚੱਕਣੇ ਚਾਹੀਦੇ ਉਰੇ ਤੇ।
ਅਮਿਤ ਠਾਕੁਰ।
ਹਾਂ, ਬਿਜਲੀ ਬੋਰਡ ਮਾ ਕੀ ਅਹੁਦਾ ਹੈ ਜੀ ਤੁਹਾਡਾ?
ਮੈਂ JE1 ਹੈ ਇੱਥੇ।
ਅੱਛਾ ਜੀ।
ਐਸਡੀਓ।
ਆ ਜਿਹੜੀ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਗ ਸਰ ਅਸੀਂ ਜਿਵੇਂ ਹੁਣ ਚੈੱਕ ਕੀਤਾ ਤੇ ਜੋ ਸਾਨੂੰ ਲੱਗ ਰਿਹਾ ਇੱਥੇ ਵੀ ਇਹਦੀ ਚੰਗਾੜੀ ਗਿਰੀ ਹੈ ਉੱਪਰੋਂ। ਠੀਕ ਹੈ, ਬਟ ਉਹ ਇਸ ਪਾਸੇ ਨੂੰ ਗਿਰੇਗੀ, ਕਦੇ ਵੀ ਪਿੱਛੇ ਨੂੰ ਨਹੀਂ ਗਿਰੇਗੀ ਜੇ ਗਿਰੂਗੀ ਵੀ ਚੰਗਾੜੀ। ਪਹਿਲਾਂ ਗੱਲ ਇਹਨਾਂ ਨੇ ਕੀ ਜ਼ਿਆਦਾ ਅੱਗ ਲਾਈ ਹੋਣੀ ਹੈ ਇੱਥੇ, ਕੁਝ ਕੀਤਾ ਹੋਣਾ ਇਹਦੇ ਨਾਲ ਜ਼ਰੂਰ।
ਪਰ ਲੋਕ ਜਿਹੜੇ ਉਰੇ ਦੇ ਆ, ਪਿੰਡ ਦੇ ਵਸਨੀਕ ਵੀ ਕਹਿੰਦੇ ਆ ਕਿ ਰੋਜ਼ ਤਾਰਾਂ ਫੂਕਦੇ ਆ ਤੇ ਤਾਂਬਾ ਕੱਢਦੇ ਆ।
ਕੌਣ?
ਕਬਾੜੀਏ।
ਅੱਛਾ।
ਕਿਆ ਲੱਗਦਾ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਦੁਕਾਨ ਹੋਣੀ ਚਾਹੀਦੀ ਹੈ ਜੀ?
ਸਰ ਦੁਕਾਨ ਹੋਣੀ ਤਾਂ ਨਹੀਂ ਚਾਹੀਦੀ ਵੈਸੇ ਇੱਥੇ, ਬਟ ਜੋ ਅਸੀਂ ਤਾਂ ਲਾਈਟ ਦੀ ਗੱਲ ਕਰ ਰਹੇ ਹਾਂ ਨਾ।
ਚਲੋ ਲਾਈਟ ਦੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਕਿਆ
ਉਹ ਖੜ ਜਾ ਤੂੰ।
ਕੀ ਕਹਿਣਾ ਚਾਹੁੰਦੇ ਜੀ, ਉੱਤੇ ਟਰਾਂਸਫਾਰਮਰ ਲੱਗਿਆ, ਟਰਾਂਸਫਾਰਮਰ ਸਾਟ ਹੋ ਗਿਆ ਕਹਿੰਦੇ ਜੀ, ਤੇ ਉਹ ਚੰਗਿਆੜੇ ਗਿਰਨ ਕਰਕੇ ਥੱਲੇ ਇਹਨਾਂ ਦਾ ਕਬਾੜ ਪਿਆ ਸੀਗਾ, ਉਹ ਕਬਾੜ ਨੂੰ ਅੱਗ ਲੱਗ ਗਈ।
ਕਿਆ ਲੱਗ ਰਿਹਾ ਹੈ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਕਬਾੜ ਦੀ ਦੁਕਾਨ ਹੋਣੀ ਚਾਹੀਦੀ ਹੈ?
ਇਹ ਤਾਂ ਗਵਰਨਮੈਂਟ ਨੂੰ ਚਾਹੀਦਾ ਜੀ, ਇਹ ਸਾਡੇ ਵੱਸ ਨਹੀਂ ਕੋਈ ਗੱਲ ਹੈਗੀ।
ਹਾਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਇਹਨਾਂ ਦਾ ਕਬਾੜ ਦਾ ਹੀ ਹੋਇਆ, ਹੋਰ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ।